ਵੀ ਹੁਣ ਰਾਜ ਕਿਉਂ ਨਹੀਂ ਮਿਲਦਾ, ਇਹ ਆਪਣੇ ਲਈ ਵੱਧ ਸੋਚਣ ਦਾ ਮਸਲਾ। ਯਤਨਸ਼ੀਲ ਤਾਂ ਸਾਰੇ ਨੇ, ਭਾਵਨਾ ਕਰਕੇ ਸਾਰੇ ਹੀ ਨੇ। ਭਗਤ ਗੁਰਦਾਸ ਜੀ ਲਿਖਦੇ ਆ, ਜਿਹੜਾ ਧਰੂ ਪ੍ਰਹਿਲਾਦ ਵਾਲਾ ਉਹਨਾਂ ਦੀ ਸਾਖੀ ਆਉਂਦੀ, ਉਹਦੇ ਵਿੱਚ ਜਦੋਂ ਪ੍ਰਹਿਲਾਦ ਆਪਣੀ ਮਾਤਾ ਨੂੰ ਪੁੱਛਦਾ, ਉਹ ਕਹਿੰਦਾ ਕਿਸ ਉਦਮ ਤੇ ਰਾਜ ਮਿਲੈ ਸਤਰ ਤੇ ਸਭ ਹੋਵਨ ਮੀਤ। ਵੀ ਕਿਸ ਉਦਮ ਦੇ ਨਾਲ ਜਿਹੜਾ ਸ਼ਤਰੂ ਆ ਉਹ ਵੀ ਮਿੱਤਰ ਬਣ ਜਾਂਦਾ ਤੇ ਰਾਜ ਕਿੱਦਾਂ ਮਿਲਦਾ? ਇਹ ਉਹਨੇ ਬੁਨਿਆਦੀ ਸਵਾਲ ਆਪਣੀ ਮਾਤਾ ਨੂੰ ਪੁੱਛਿਆ। ਤਾਂ ਉਹਨਾਂ ਨੇ ਕਹਿੰਦੇ ਵੀ ਉਹਦੀ ਮਾਤਾ ਨੇ ਉੱਤਰ ਦਿੱਤਾ ਕਿ ਪਰਮੇਸ਼ਰ ਆਰਾਧੀਏ, ਵੀ ਪਰਮੇਸ਼ਰ ਦੀ ਆਰਾਧਨਾ ਦੇ ਨਾਲ ਹੀ ਰਾਜ ਮਿਲਦਾ। ਜਿੱਦੂ ਹੋਏ ਹੋਈਐ ਪਤਿਤ ਪੁਨੀਤਾ, ਵੀ ਉਸ ਪਰਮੇਸ਼ਰ ਦੀ ਆਰਾਧਨਾ ਦੇ ਨਾਲ ਪਹਿਲਾਂ ਪਤਿਤ ਤੋਂ ਪੁਨੀਤ ਹੋਣਾ ਪੈਂਦਾ, ਫਿਰ ਪ੍ਰਾਪਤੀਆਂ ਹੁੰਦੀਆਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਵੀ ਆਉਂਦਾ ਵੀ ਰਾਜ ਕਿੱਦਾਂ ਮਿਲਦਾ। ਜਿਹੜੀ ਗੱਲ ਤੁਸੀਂ ਸ਼ਾਇਦ ਬਹੁਤੀ ਸੰਗਤ ਬਾਅਦ ਚ ਆਈ, ਪਹਿਲਾਂ ਭਾਈ ਜੋਗਿੰਦਰ ਸਿੰਘ ਜੀ ਹੋਣੀ ਕਰਕੇ ਗਏ, ਉਹ ਉਹਨਾਂ ਨੇ ਸ਼ਬਦ ਚਲੋ ਹੋਰ ਸੀਗਾ ਪਰ ਅਰਥ ਇਹੀ ਸੀਗਾ ਕਿ ਰਾਜ ਤਪ ਤੋਂ ਬਿਨਾਂ ਨਹੀਂ ਮਿਲਦਾ ਹੈ, ਰਾਜ ਉਦਮ ਤੋਂ ਬਿਨਾਂ ਨਹੀਂ ਮਿਲਦਾ ਹੈ, ਰਾਜ ਦੇ ਲਈ ਸੇਵਾ ਕਰਨੀ ਪੈਂਦੀ ਹੈ। ਤਾਂ ਇੱਕ ਸ਼ਬਦ ਤੀਜੇ ਪਾਤਸ਼ਾਹ ਦਾ ਆਉਂਦਾ ਕਿ ਹਸਤੀ ਸਿਰ ਜਿਉ ਅੰਕਸ ਹੈ ਅਹਰਣ ਜਿਉ ਸਿਰ ਦੇ, ਮਨ ਤਨ ਆਗੈ ਰਾਖ ਕੈ ਊਭੀ ਸੇਵ ਕਰੇ। ਇਹ ਰਾਜ ਲੈਣ ਦਾ ਤਰੀਕਾ। ਤੇ ਜੇ ਤੁਸੀਂ ਐਨੀ ਕਰੜੀ ਘਾਲ ਕਮਾਈ ਕਰੋਗੇ ਤਨ ਤੇ ਮਨ ਦੋਨਾਂ ਲਈ, ਤਨ ਕਰਕੇ ਤਾਂ ਆਪਾਂ ਹੁਣ ਬਹੁਤ ਸਾਰੇ ਉੱਦਮ ਕਰ ਲੈਂਦੇ ਹਾਂ, ਮਨ ਵਾਲਾ ਆਪਣਾ ਲਗਭਗ ਮਨਫੀ ਹੈ। ਮੈਂ ਰਾਜ ਵਾਲੀਆਂ ਧਿਰਾਂ 'ਚ ਹੀ ਰਿਹਾ, ਮੈਨੂੰ ਪਤਾ ਕਿ ਵੱਡੇ ਹਿੱਸੇ ਦਾ ਬਾਹਰੀ ਸਿੱਖਾਂ ਦਾ ਰਾਜ ਕਰਨ ਦੀ ਤਾਂ ਹੈ ਤੀਬਰ ਇੱਛਾ, ਬਟ ਆਪ ਸਿੱਖ ਬਣਨ ਦੀ ਕੋਈ ਨਹੀਂ ਹੈ। ਆਪਣੇ ਮਨ ਦੀ ਜਿਹੜੀ ਮਨ 'ਤੇ ਰਾਜ ਕਰਨ ਦੀ ਇੱਛਾ ਉਹ ਹੈ ਨਹੀਂ। ਜਦੋਂ ਮਨ 'ਤੇ ਰਾਜ ਨਹੀਂ ਹੈ ਤੇ ਫਿਰ ਬਾਹਰ ਵਾਲਾ ਰਾਜ ਟਿਕਾਊ ਨਹੀਂ ਹੁੰਦਾ, ਉਹ ਮਾੜੀਆਂ ਮੋਟੀਆਂ ਸਫਲਤਾਵਾਂ ਹੁੰਦੀਆਂ ਜਾਂਦੀਆਂ ਲੱਗਦੀਆਂ। ਸੋ ਉਸ ਤੋਂ ਪਾਤਸ਼ਾਹ ਅੱਗੇ ਕਹਿੰਦੇ ਕਿ ਇਉਂ ਗੁਰਮੁਖ ਆਪ ਨਿਵਾਰੀਐ, ਵੀ ਇਸ ਤਰ੍ਹਾਂ ਦੀ ਤਨ ਤੇ ਮਨ ਨੂੰ ਸੋਧਣ ਦੀ ਕਰੜੀ ਸੇਵਾ ਕਰੀਏ ਤਾਂ ਆਪਾ ਨਿਵਾਰਿਆ ਜਾਂਦਾ। ਜਦ ਆਪਾ ਨਿਵਾਰਿਆ ਜਾਂਦਾ ਤਦ ਰਾਜ ਆਉਣਾ।